ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ ਛੱਡ ਕੇ ਅੱਜ ਵੀ ਇੱਕ ਐਮਸੀ ਤੇ ਉਹਨਾਂ ਦੇ ਨਾਲ ਹੋਰ ਬੰਦਿਆਂ ਨੇ ਜੁਆਇਨ ਕੀਤਾ। ਹਰ ਰੋਜ਼ ਤੁਸੀਂ ਦੇਖੋਗੇ, ਆਉਣ ਵਾਲੇ ਦਿਨਾਂ ਵਿੱਚ ਵੀ ਵੱਡੇ ਪੱਧਰ ਤੇ ਸਾਨੂੰ ਹੁੰਗਾਰਾ ਮਿਲ ਰਿਹਾ ਹੈ ਤੇ ਸਾਨੂੰ ਐਕਟਿਵ ਵਰਕਰ ਦੂਸਰੀਆਂ ਪਾਰਟੀਆਂ ਦੇ ਤੇ ਲੀਡਰ ਸਾਹਿਬਾਨ ਦੂਸਰੀਆਂ ਪਾਰਟੀਆਂ ਦੇ, ਜਿਸ ਤਰ੍ਹਾਂ ਸ਼ਿਵਦਿਆਲ ਭਗਤ ਜੀ ਨੇ ਸਾਨੂੰ ਜੁਆਇਨ ਕੀਤਾ, ਅੱਜ ਐਮਸੀ ਲਖਵੀਰ ਬਾਜਵਾ ਜੀ ਨੇ ਜੁਆਇਨ ਕੀਤਾ। ਇਸ ਤਰ੍ਹਾਂ ਰੋਜ਼ ਸਾਡੇ ਜੁਆਇਨਿੰਗ ਜਾਰੀ ਹੈ ਤੇ ਸਾਡਾ ਜਿਹੜਾ ਟੱਬਰ ਹੈ ਉਹ ਵਧ ਰਿਹਾ ਹੈ, ਅਸੀਂ ਵੱਡੀ ਜਿੱਤ ਵੱਲ ਨੂੰ ਵਧ ਰਹੇ। ਤੁਸੀਂ ਕੁਝ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ।
ਸਾਹਿਬ ਨੇ ਇੱਥੇ ਘਰ ਲੈ ਲਿਆ ਹੈ ਤੇ ਆਮ ਆਦਮੀ ਪਾਰਟੀ ਵਰਕਰ ਕਹਿ ਰਹੇ ਨੇ ਕਿ ਹੁਣ ਜਿਹੜਾ ਇੱਕ ਮਜ਼ਬੂਤ ਸਥਿਤੀ 'ਚ ਆਮ ਆਦਮੀ ਪਾਰਟੀ ਨਜ਼ਰ ਆ।
ਘਰ ਨਹੀਂ ਲਿਆ, ਘਰ ਦੇ ਵਿੱਚ ਘੁਸਪੈਠ ਕੀਤੀ ਹੈ 15 ਦਿਨਾਂ ਵਾਸਤੇ ਤੇ ਨਾ ਹੀ ਕੋਈ ਕਿਰਾਇਆ ਫਿਕਸ ਹੋਇਆ ਤੇ 15 ਦਿਨਾਂ ਬਾਅਦ ਛੱਡ ਕੇ ਚਲੇ ਜਾਣਾ। ਪਰ ਮੈਂ CM ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ ਮੁੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ, ਪਰ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸਾਂਭੋ। ਸਰਕਾਰ ਟੁੱਟਣ ਜਾ ਰਹੀ ਹੈ, ਇੱਕ ਹੱਥ ਕੁਰਸੀ ਨੂੰ ਪਿਆ ਵਾ ਤੇ ਇੱਕ ਪੱਗ ਨੂੰ ਪਿਆ ਵਾ। ਥੋੜੇ ਦਿਨਾਂ ਵਿੱਚ ਇਹ ਸਰਕਾਰ ਨੇ ਚੱਲਦੇ ਹੋ ਜਾਣਾ, ਇਸ ਕਰਕੇ ਉਹ ਸਰਕਾਰ ਨੂੰ ਸਾਂਭਣ। ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਵੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਹੈ, ਗਲੀਆਂ ਦਾ ਬੁਰਾ ਹਾਲ ਹੈ, ਜਿਹੜਾ ਪਾਣੀ ਹੈ ਉਹ ਗੰਦਾ ਆ ਰਿਹਾ ਹੈ। ਮੈਂ ਐਸੀ ਪ੍ਰੋਟੈਸਟ ਕੀਤਾ ਹੈ ਜਿਹਦੇ ਨਾਲ 7 ਮਸ਼ੀਨਾਂ ਕਾਰਪੋਰੇਸ਼ਨ ਲੈ ਆਈ ਹੈ। ਐਸੀ ਲੱਗੇ ਹੋਏ ਹੈ, CM ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਹੈ ਕਿ ਜਿਹੜਾ 2 ਸਾਲ ਤੋਂ ਗੰਦਾ ਪਾਣੀ ਪਿਲਾ ਰਹੇ ਹੋ ਠੀਕ ਹੋ ਜੇ।
ਸਰ, ਅਕਾਲੀ ਦਲ ਵਿੱਚ ਕਲੇਸ਼ ਚੱਲਦਾ ਪਿਆ ਹੈ। ਅੱਜ ਬੀਬੀ ਸੁਰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ 'ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਸਿਮਰਨਜੀਤ ਸਿੰਘ ਮਾਨ ਹੋਣਾ ਤੋਂ ਮਦਦ ਮੰਗੀ। ਉਹ ਕਹਿੰਦੀ ਪਾਰਟੀ ਨੇ ਤਾਂ ਮਨਾ ਕਰਤਾ ਕਿ ਪੈਸੇ ਨਹੀਂ ਦੇਣੇ, ਤੇ ਉਹਨਾਂ ਤੋਂ ਮਦਦ ਮੰਗੀ ਹੈ ਹੁਣ।
ਸੁਰਜੀਤ ਕੌਰ ਨੂੰ ਜਦ ਉਹਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾਹਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ? ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ।
ਸਰਕਾਰ ਟੁੱਟ ਰਹੀ ਹੈ, ਤੁਸੀਂ ਕਿਹਾ ਸਰਕਾਰ ਟੁੱਟ ਰਹੀ ਹੈ, ਸਰਕਾਰ ਕਿਵੇਂ ਟੁੱਟ ਰਹੀ ਹੈ?
ਸਰਕਾਰ ਦੇ ਐਮਐਲਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਹੋਏ ਹੈ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ ਹੈ।
ਚੰਨੀ ਸਾਹਿਬ, ਜਲੰਧਰ 'ਚ ਇੱਕ ਮੀਟਿੰਗ ਹੁੰਦੀ ਹੈ, ਜਿਹੜੇ ਨੌਨ ਅਕਾਲੀ ਦਲ ਤੇ ਅਕਾਲੀ ਦਲ ਦੀ ਉੱਥੇ ਸੁਖਬੀਰ ਬਾਦਲ ਨਾਲ ਮੀਟਿੰਗ ਹੁੰਦੀ ਹੈ, ਉਹ ਕਹਿ ਰਹੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਬੀਜੇਪੀ ਵੱਲੋਂ, ਇੱਥੇ ਆਮ ਆਦਮੀ ਪਾਰਟੀ ਨੇ ਕਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ, ਅਸੀਂ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ।
ਸੁਖਬੀਰ ਬਾਦਲ ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਆ, ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਆ। ਸਾਡਾ ਇਹਦੇ ਨਾਲ ਕੋਈ ਸਰੋਕਾਰ ਨਹੀਂ, ਅਕਾਲੀ ਦਲ ਦਾ ਮਸਲਾ ਹੈ। ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ, ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ, ਬਹੁਤਿਆਂ ਦੇ ਕੁੜਤੇ ਪਜਾਮਿਆਂ ਦੇ ਵਿੱਚ ਨੂੰ ਥੱਲੇ ਖਾਕੀ ਨਿੱਕਰ ਅੱਜ ਦੀ ਨਹੀਂ, ਬਹੁਤ ਦੇਰ ਦੀ ਦਿਖ ਰਹੀ ਹੈ। ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਬੀਜੇਪੀ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ।
ਚੰਨੀ ਸਾਹਿਬ, ਮੈਡਮ ਸੁਰਿੰਦਰ ਕੌਰ
ਇਲੈਕਸ਼ਨ ਲੜ ਰਹੇ ਨੇ ਐਮਐਲਏ ਜਿਹੜੇ ਹੈਗੇ ਨੇ,
ਵਾਰੀ ਵਾਰੀ ਕਰ ਲਓ, ਮੈਂ ਕਿਹੜੇ ਕਿਤੇ ਜਾਣਾ।
ਐਮਐਲਏ ਨੂੰ ਇੱਕ ਇੱਕ ਵਾਰਡ ਦਿੱਤਾ ਉਹਨਾਂ ਨੇ।
ਹਾਂਜੀ,
ਇੱਕ ਇੱਕ ਐਮਐਲਏ ਦੇ ਜੁੰਮੇ ਇੱਕ ਇੱਕ ਵਾਰਡ ਲਾਇਆ ਹੈਗਾ। ਵੈਸਟ ਜਿਹੜਾ ਹਲਕਾ ਹੈਗਾ ਜਾਂ ਜਿਮਨੀ ਚੋਣ ਚੱਲ ਰਹੀ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ, ਸਾਰੇ ਜਿਹੜੇ ਮਿਨਿਸਟਰ ਬੜਾ ਸੀਰੀਅਸਲੀ ਹੋ ਕੇ ਇਲੈਕਸ਼ਨ ਲੜ ਰਹੇ ਨੇ ਔਰ ਉੱਪਰ ਜੀ ਜੀ ਜੀ
ਆਮ ਆਦਮੀ ਪਾਰਟੀ ਦੇ, ਮੇਰੀ ਗੱਲ ਸੁਣ ਲਓ, ਚੱਲਦੀ ਗੰਡਾਸੀ ਵੇਖ ਕੇ ਛੱਡ ਸਭ ਛੱਡ ਕੇ ਜੁੰਡੀ ਦੇ ਯਾਰ ਮੇਰੇ। ਪਹਿਲਾਂ ਤਾਂ ਇਹਨਾਂ ਦਾ ਆਪਣਾ ਐਮਐਲਏ ਛੱਡ ਗਿਆ, ਸ਼ੀਤਲ ਅੰਗੁਰਾਲ ਇਹਨਾਂ ਦਾ ਹੀ ਐਮਐਲਏ ਸੀਗਾ, ਸਾਡਾ ਤਾਂ ਨਹੀਂ ਸੀਗਾ। ਇਹਨਾਂ ਦਾ ਆਪਣਾ ਐਮਪੀ ਛੱਡ ਗਿਆ। ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਿੱਚ ਕਿਆ ਗਲਤੀਆਂ ਹੈ ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀਜੇਪੀ ਦਾ ਉਮੀਦਵਾਰ ਬਣਿਆ ਵਾ? ਕਿਆ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ? ਐਮਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ। ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆਮ ਆਦਮੀ ਪਾਰਟੀ ਤੇ ਬੀਜੇਪੀ, ਐਸੀ ਦੀ ਘੋਰ ਨਿੰਦਾ ਕਰਦੇ। ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ, ਉੱਧਰ ਤੋਂ ਇੱਧਰ ਆ ਕੇ ਖੜੇ, ਜਿਹੜਾ ਲਾਹੌਰ ਕਾਮਯਾਬ ਨਹੀਂ, ਉਹ ਪਿਸ਼ੌਰ ਵੀ ਕਾਮਯਾਬ ਨਹੀਂ ਹੋਣਾ। ਜਿਹੜੇ ਨੇ ਬੀਜੇਪੀ 'ਚ ਨਹੀਂ ਕਾਮਯਾਬ ਹੋਇਆ, ਉਹਨੇ ਆਮ ਆਦਮੀ 'ਚ ਨਹੀਂ ਹੋਣਾ, ਜਿਹੜਾ ਆਮ ਆਦਮੀ 'ਚ ਹੋਇਆ ਉਹਨੇ ਕਾਂਗਰਸ 'ਚ ਨਹੀਂ ਹੋਣਾ। ਇਹ ਦਲ ਬਦਲੂ ਹੈ। ਦਲ ਬਦਲੂਆਂ ਨੂੰ ਲੋਕ ਪਹਿਲਾਂ ਵੀ ਸਬਕ ਸਿਖਾਇਆ ਤੇ ਹੁਣ ਵੀ ਸਿਖਾਉਣਗੇ।
ਸਰ, ਬੀਜੇਪੀ ਕੇ ਨੇਤਾ ਦੁਸ਼ਯੰਤ ਚੌਟਾਲਾ ਨੇ ਕਹਾ ਹੈ ਕਿ ਬੀਜੇਪੀ
ਪੰਜਾਬ ਇੱਥੇ ਦੀ ਗੱਲ ਕਰੋ, ਇੱਥੇ ਦੀ ਗੱਲ।
ਮੈਡਮ ਸੁਰਿੰਦਰ ਕੌਰ ਹੋਣਾਂ ਤੇ ਨਾ ਆਮ ਆਦਮੀ ਪਾਰਟੀ ਨੇ ਆਰੋਪ ਲਗਾਏ ਨੇ। ਉਹਨਾਂ ਕਿਹਾ ਕਿ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਜਿਹੜਾ ਸੁਰਿੰਦਰ ਕੌਰ ਹੋਣਾਂ ਨੇ ਖਾਧਾ ਹੈ, ਇਹਨੂੰ ਕਿਵੇਂ ਦੇਖਦੇ ਹੋ?
ਮੈਂਬਰ ਹੀ ਨਹੀਂ ਸੀ।
ਸੁਰਿੰਦਰ ਕੌਰ ਮੈਡਮ ਜਾਂ ਤਾਂ ਐਮਸੀ ਰਹੇ ਹੈ ਜਾਂ ਸੀਨੀਅਰ ਡਿਪਟੀ ਮੇਅਰ ਰਹੇ। ਨਾ ਤਾਂ ਐਮਸੀ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ, ਨਾ ਹੀ ਸੀਨੀਅਰ ਡਿਪਟੀ ਮੇਅਰ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ। ਮੈਂ ਇਸ ਤਰ੍ਹਾਂ ਐਮਸੀ ਵੀ ਰਹਿ ਚੁੱਕਿਆ, ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੀ ਰਹਿ ਚੁੱਕਿਆ, ਮੈਨੂੰ ਪਤਾ ਹੈ ਕੋਈ ਸੁਰਿੰਦਰ ਕੌਰ ਬੀਬੀ ਨੂੰ ਪਾਵਰ ਨਹੀਂ ਸੀ ਕਿ ਉਹ ਪੈਸੇ ਖਾ ਸਕਦੀ ਜਾਂ ਕਿਸੇ ਨੂੰ ਦਵਾ ਸਕਦੀ। ਉਹ ਇੱਕ ਨੇਕ, ਸ਼ਰੀਫ, ਇਮਾਨਦਾਰ ਔਰਤ ਹੈ ਜਿਹਨੇ 5 ਵਾਰ ਇੱਥੇ ਚੋਣ ਲੜ ਕੇ ਜਿੱਤੀ ਹੈ ਤੇ ਲੋਕਾਂ ਦੀ ਸੇਵਾ ਕੀਤੀ। ਪਹਿਲਾਂ ਉਹਦੇ ਪਤੀ ਨੇ ਸੇਵਾ ਕੀਤੀ। ਇਸ ਤੋਂ ਹੋਣਹਾਰ ਉਮੀਦਵਾਰ ਨਾ ਕੋਈ ਹੈ, ਬਾਕੀ ਸਾਰੇ ਦਲ ਬਦਲੂ ਹੈ ਤੇ ਇੱਕ ਤਰ੍ਹਾਂ ਦੇ ਸੱਟਾ ਲਵਾਉਣ ਵਾਲੇ ਇੱਥੇ ਨਸ਼ੇ ਵਿਕਾਉਣ ਵਾਲੇ ਦੂਸਰੇ ਉਮੀਦਵਾਰ ਹੈ। ਉਹਨਾਂ ਨੇ ਕਦੇ ਕੋਈ ਇੱਥੇ ਦੀ ਸੇਵਾ ਨਹੀਂ ਕੀਤੀ, ਸਿਰਫ ਲੁੱਟਿਆ ਹਲਕੇ ਨੂੰ।
ਕੱਲ੍ਹ ਇੱਕ ਆਰੋਪ ਲੱਗਿਆ ਹੈ ਕਿ ਮੈਡਮ 20 ਸਾਲ ਤੋਂ ਇੱਥੇ ਕਹਿੰਦੇ ਜਿੱਤਦੇ ਰਹੇ ਹੈ, ਪਰ ਅੱਜ ਤੱਕ ਕਦੀ ਵੈਸਟ ਦਾ ਕੋਈ ਕੰਮ ਨਹੀਂ ਹੋਇਆ ਤੇ ਉਹਨਾਂ ਦੇ ਜਿਹੜਾ ਦਫ਼ਤਰ ਉਹਨੂੰ ਮਿਊਨਿਸਪਲ ਕਾਰਪੋਰੇਸ਼ਨ 'ਚ ਮਿਲਿਆ ਹੋਇਆ ਸੀਗਾ, ਉਹ ਉੱਥੇ ਤਾਲੇ ਹੀ ਲੱਗੇ ਰਹੇ, ਕਦੀ ਉੱਥੇ ਬੈਠੇ ਨਹੀਂ। ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਬੰਦਾ ਕੰਮ ਨਾ ਕਰੇ, ਉਹ ਦੂਸਰੀ ਵਾਰੀ ਪੰਚ ਨਹੀਂ ਜਿੱਤਦਾ, ਸਰਪੰਚ ਤਾਂ ਕਿਆ ਜਿੱਤਣਾ। ਇਹ 4, 5, 6 ਵਾਰ ਇਹ ਪਰਿਵਾਰ ਜਿੱਤਦਾ ਰਿਹਾ ਰੈਗੂਲਰ, ਲਗਾਤਾਰ ਇਸ ਪਰਿਵਾਰ ਦੇ ਕੋਲ ਰਹੀ ਹੈ। ਜੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ, ਜੇ ਲੋਕਾਂ ਨੂੰ ਮਿਲਦੀ ਜੁਲਦੀ ਰਹੀ ਹੈ, ਜੇ ਲੋਕਾਂ 'ਚ ਪਿਆਰ ਹੈ, ਤਾਂ ਹੀ ਜਿੱਤਦੀ ਰਹੀ ਹੈ। ਹੁਣ ਵੀ ਐਮਐਲਏ ਦੀ ਇਲੈਕਸ਼ਨ ਬਹੁਤ ਬੜੇ ਮਾਰਜਨ ਨਾਲ ਜਿੱਤੇਗੀ।
Subscribe to One India channel and never miss an update.